ਅਸੀਂ ਡੇਂਗੂ ਤੇ ਵਾਰ ਹਰ ਸ਼ੁੱਕਰਵਾਰ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਹਿਸਟੋਰੀਕਲ ਪਲੇਸ ਕੰਪਨੀ ਬਾਗ ਦੇ ਵਿੱਚ ਅਸੀਂ ਆਏ ਹੋਏ ਹਾਂ। ਇੱਥੇ ਅਸੀਂ ਸਾਰਾ ਡੇਂਗੂ ਦੇ ਸੰਬੰਧ ਵਿੱਚ ਸਾਰੇ ਗਮਲੇ ਵਗੈਰਾ ਚੈੱਕ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਨਰਸਿੰਗ ਸਟੂਡੈਂਟਸ ਨੂੰ ਵੀ ਟ੍ਰੇਨ ਕੀਤਾ ਹੈ। ਅੱਜ ਨਰਸਿੰਗ ਸਟੂਡੈਂਟਸ ਤੋਂ ਪੁੱਛਦੇ ਹਾਂ ਕਿ ਇਹਨਾਂ ਨੇ ਕੀ ਸਿੱਖਿਆ ਹੈ ਔਰ ਇਹ ਕੀ ਕਰਨਗੇ। ਹਾਂਜੀ ਬੇਟਾ, ਤੁਸੀਂ ਡੇਂਗੂ ਦੇ ਸੰਬੰਧ ਵਿੱਚ, ਡੇਂਗੂ ਦੀ ਰੋਕਥਾਮ ਲਈ ਤੁਸੀਂ ਘਰ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋ?
ਅਸੀਂ ਮੈਮ ਘਰ ਵਿੱਚ ਜਿਹੜੇ ਵੀ ਪਾਣੀ ਖੜਾ ਹੁੰਦਾ ਵਾ ਗਮਲਿਆਂ ਦੇ ਵਿੱਚ ਜਾਂ ਟਰੇਆਂ ਜਿਹੜੀਆਂ ਫਰਿੱਜ ਵਾਲੀ ਸਾਈਡ ਤੇ ਹੁੰਦੀਆਂ ਵਾ, ਉਹਨਾਂ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਕੀ ਆ ਸਾਫ਼ ਕਰਕੇ ਰੱਖਣਾ ਵਾ ਵੀ, ਠੀਕ ਹੈ। ਕੋਈ ਵੀ ਗਮਲਾ ਵਾ ਜਾਂ ਉਹਦੇ ਵਿੱਚ ਜਿਹੜੇ ਪੰਛੀਆਂ ਵਾਸਤੇ ਆਪਾਂ ਪਾਣੀ ਰੱਖਿਆ ਵਾ, ਜਦੋਂ ਆਪਾਂ ਪਾਣੀ ਚੇਂਜ ਕਰਨਾ ਵਾ, ਉਹਨੂੰ ਕੀ ਆ ਇੱਕ ਵਾਰ ਚੰਗੀ ਤਰ੍ਹਾਂ ਕੀ ਆ ਕੱਪੜੇ ਦੇ ਨਾਲ ਸਾਫ਼ ਕਰਨਾ ਵਾ, ਫਿਰ ਅਸੀਂ ਦੂਸਰਾ ਪਾਣੀ ਕੀ ਉਹਦੇ ਵਿੱਚ ਪਾ ਕੇ ਰੱਖਣਾ ਵਾ ਵੀ। ਕੋਈ ਵੀ ਜਿਹੜੀ ਆਪਾਂ ਜਿਹਦੇ ਵਿੱਚ ਬੂਟਾ ਲਾਇਆ ਵਾ, ਕੋਈ ਵੀ ਪਲਾਂਟ ਲਾਇਆ ਵਾ, ਉਹਨੂੰ ਵੀ ਆਪਾਂ ਕੀ ਆ ਚੰਗੀ ਤਰ੍ਹਾਂ ਕੀ ਆ ਸਾਫ਼ ਕਰਨਾ ਵਾ। ਕੋਈ ਵੀ ਆਪਾਂ ਹੋਰ ਜਿਹੜੀਆਂ ਆਪਣੇ ਟਾਇਰਸ ਵਗੈਰਾ ਹੋ ਗਏ, ਮੰਨ ਲਓ ਉਸ ਤਰ੍ਹਾਂ ਹੀ ਘਰ ਵਿੱਚ ਪਏ ਹੋਏ ਜਾਂ ਛੱਤਾਂ 'ਤੇ ਕੋਈ ਪਾਣੀ ਖੜਾ ਹੋ ਗਿਆ, ਉਹਨਾਂ ਚੀਜ਼ਾਂ ਨੂੰ ਆਪਾਂ ਕੀ ਆ ਖੜਾ ਹੋਣ ਤੋਂ ਰੋਕਣਾ ਵਾ ਵੀ। ਪ੍ਰੋਪਰ ਆਪਾਂ ਉਹਨਾਂ ਨੂੰ ਕੀ ਆ ਸਾਫ਼ ਕਰਕੇ ਰੱਖਣਾ ਵਾ ਤਾਂ ਕਿ ਆਪਾਂ ਕੀ ਆ ਜਿਹੜਾ ਡੇਂਗੂ ਨੂੰ ਕੀ ਆ ਖਤਮ ਕਰ ਸਕੀਏ, ਤਾਂ ਕਿ ਆਪਾਂ ਲੋਕਾਂ ਨੂੰ ਅਵੇਅਰ ਕਰ ਸਕੀਏ, ਆਪਣੇ ਫੈਮਿਲੀ ਮੈਂਬਰ ਨੂੰ ਬਚਾ ਸਕੀਏ ਤੇ ਸਾਰੀ ਜਿਹੜੀ ਦੁਨੀਆ ਵਾ ਉਹਨਾਂ ਨੂੰ ਵੀ ਬਚਾ ਸਕੀਏ ਇਸ ਪ੍ਰਤੀ ਅਵੇਅਰ ਕਰਕੇ ਅਸੀਂ।